ਧਰਨਾ ਇਸ ਕਰਕੇ ਹੈ ਕਿ ਸੁੱਤੀ ਪਈ ਸਰਕਾਰ ਨੂੰ ਜਗਾਉਣ ਦੀ ਲੋੜ ਹੈ। ਜਿਵੇਂ ਇਹਨਾਂ ਨੇ ਬਾਨਵੇਂ ਪੈਸੇ ਵੈਟ ਡੀਜ਼ਲ ਤੇ ਲਾਤਾ, ਇਕਾਹਠ ਪੈਸੇ ਪੈਟਰੋਲ ਤੇ ਲਾਤਾ, ਤਿੰਨ ਰੁਪਏ ਬਿਜਲੀ ਦਾ ਯੂਨਿਟ ਮਹਿੰਗਾ ਕਰਤਾ, ਤੇਈ ਪੈਸੇ ਪਰ ਕਿਲੋਮੀਟਰ ਕਿਰਾਇਆ ਵਧਾਤਾ। ਇਹ ਆਮ ਲੋਕਾਂ ਦੀ ਸਰਕਾਰ ਕਹਾਉਣ ਵਾਲੀ ਸਰਕਾਰ ਨੇ ਆਮ ਲੋਕਾਂ ਦਾ ਗਲਾ ਘੁੱਟਤਾ, ਪੰਜਾਬ ਨਾਲ ਧੋਖਾ ਕੀਤਾ, ਪੰਜਾਬ ਨਾਲ ਗੱਦਾਰੀ ਕੀਤੀ ਆ, ਪੰਜਾਬ ਨਾਲ ਝੂਠ ਬੋਲਿਆ। ਸਰਕਾਰ ਬਣਨ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਆਏ ਸੀ ਲੁਧਿਆਣੇ ਤੋਂ, ਕਹਿ ਰਹੇ ਸੀ ਕਿ ਸਾਡੀ ਸਰਕਾਰ ਜਦ ਬਣੂ ਅਸੀਂ ਵੈਟ ਅਵਲਾ ਖਤਮ ਕਰ ਦਾਂਗੇ, ਨਹੀਂ ਪੱਚੀ ਪਰਸੈਂਟ ਕੁੱਲ ਰਹਿਣ ਦਿਆਂਗੇ। ਪਰ ਅੱਜ ਹਿੰਦੁਸਤਾਨ 'ਚ ਸਭ ਤੋਂ ਵੱਧ ਵੈਟ ਹੈ ਜੇ ਪੈਟਰੋਲ ਦਾ ਤਾਂ ਉਹ ਪੰਜਾਬ 'ਚ ਹੈ। ਉਸ ਤੋਂ ਬਾਅਦ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਬਿਜਲੀ ਸਭ ਨੂੰ ਪੰਜ ਰੁਪਏ ਯੂਨਿਟ ਦੇਵਾਂਗੇ, ਉਹ ਵੀ ਨੌਂ ਰੁਪਏ ਯੂਨਿਟ ਕਰ ਦਿੱਤੀ। ਮੇਰਾ ਮਤਲਬ ਇੱਥੇ ਹੀ ਗੱਲ ਨਹੀਂ, ਤੁਸੀਂ ਜਿਵੇਂ ਉਹ ਪੰਜਾਬ ਦਾ ਉਜਾੜਾ ਕਰਨ ਲੱਗੇ ਹੋਏ ਨੇ, ਜ਼ਾਹਰ ਹੈ ਕਿ ਕੱਲ ਉਹਨਾਂ ਨੇ ਦਸ ਹਜ਼ਾਰ ਕਰੋੜ ਰੁਪਇਆ ਸੈਂਟਰ ਤੋਂ ਹੋਰ ਪਰਮਿਸ਼ਨ ਲਈ ਆ ਲੋਨ ਲੈਣ ਲਈ। ਤੁਸੀਂ ਦੇਖੋ ਕਿ ਇਹ ਸਰਕਾਰ ਨੇ ਤਕਰੀਬਨ ਦੋ ਸਾਲ ਅੱਠ ਮਹੀਨਿਆਂ ਵਿੱਚ ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਲੈ ਲਿਆ, ਇੱਕ ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਲੈ ਲਿਆ। ਹਲੇ ਆਉਣ ਵਾਲੇ ਢਾਈ ਸਾਲ ਰਹਿੰਦੇ ਆ। ਦੂਸਰੀ ਜਿਹੜੀ ਵੱਡੀ ਗੱਲ ਆ ਅੱਜ ਲੋਕਾਂ ਦੇ ਧਿਆਨ 'ਚ ਲਿਆਉਣ ਵਾਲੀ ਹੈ, ਜੋ ਪੰਜਾਬ ਦੇ ਵਿੱਚ ਗੁੰਡਾਗਰਦੀ, ਜੋ ਗੈਂਗਸਟਰ ਰਾਜ, ਜੋ ਦਿਨ ਦਿਹਾੜੇ ਕਤਲ ਹੋਣ ਲੱਗ ਪਏ ਐ, ਪੰਜਾਬ ਨੂੰ ਅੱਜ ਇਹ ਸਰਕਾਰ ਨੇ ਉਜਾੜ ਦਿੱਤਾ। ਇਹ ਹਾਲਾਤ ਤਾਂ ਉਦੋਂ ਖਾੜਕੂਵਾਦ ਵੇਲੇ ਵੀ ਨਹੀਂ ਸੀ ਜਿਹੜੇ ਅੱਜ ਦੀ ਇਹ ਸਰਕਾਰ ਨੇ ਮੌਜੂਦਾ ਨੇ ਕਰਤੇ ਆ। ਕੱਲ ਤਾਂ ਆਪ ਦਾ ਹੀ ਮਾਰਤਾ ਅਗਲਿਆਂ ਨੇ ਖੰਨੇ ਵਿੱਚ। ਮਤਲਬ ਕੋਈ ਕਾਨੂੰਨ ਵਿਵਸਥਾ ਹੀ ਹੈ ਨਹੀਂ ਗੀ, ਸਰਕਾਰ ਦਾ ਨਾਂ ਦੀ ਚੀਜ਼ ਹੈ ਨਹੀਂ, ਸਰਕਾਰ ਦਾ ਡਰ ਭੈ ਹੈ ਨਹੀਂ। ਚੁਟਕਲੇ ਸੁਣਾ ਕੇ ਲੋਕਾਂ ਨੂੰ ਸਰਕਾਰ ਚਲਾਉਣੀ ਚਾਹੁੰਦੇ ਆ ਜਿਹੜੀ ਨਹੀਂ ਚੱਲਦੀ ਹੁੰਦੀ।
ਸਰ, ਕਾਨੂੰਨ ਵਿਵਸਥਾ ਤਾਂ ਹੈਗੀ ਹੈ, ਨਾਲ ਲੱਗਦਾ ਵੀ ਆਰਥਿਕ ਸੰਕਟ ਆ ਸਕਦਾ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ
ਆਰਥਿਕ ਸੰਕਟ ਆ ਨਹੀਂ ਸਕਦਾ ਮਹਾਰਾਜ, ਆਇਆ ਹੋਇਆ। ਜਿਹੜੀ ਜੀਡੀਪੀ ਹੈ ਅੱਜ ਤੁਹਾਡੀ ਅਠਤਾਲੀ ਪਰਸੈਂਟ ਤੇ ਪਹੁੰਚ ਗਈ ਹੈ, ਜਿਹਦਾ ਮਤਲਬ ਕਿ ਜਿਹੜਾ ਇੱਕ ਰੁਪਿਆ ਤੁਸੀਂ ਲੈਂਦੇ ਹੋ ਉਹਦੇ ਚੋਂ ਅਠਤਾਲੀ ਪੈਸੇ ਤੁਸੀਂ ਵਿਆਜ ਦੇਈ ਜਾ ਰਹੇ ਹੋ। ਬਵੰਜਾ ਪੈਸਿਆਂ ਨਾਲ ਤੁਸੀਂ ਤਨਖਾਹਾਂ ਵੀ ਦੇਣੀਆਂ, ਤੁਸੀਂ ਪੈਨਸ਼ਨਾਂ ਵੀ ਦੇਣੀਆਂ, ਤੁਸੀਂ ਸਰਕਾਰ ਵੀ ਚਲਾਉਣੀ ਹੈ। ਤੇ ਜਿਸ ਹਿਸਾਬ ਨਾਲ ਇਹ ਕਰਜ਼ਾ ਲੈਣ ਲੱਗੇ ਹੋਏ ਨੇ, ਮੈਨੂੰ ਨਹੀਂ ਲੱਗਦਾ ਕਿ ਇਹ ਸਾਲ 'ਚ ਇਹ ਜੀਡੀਪੀ ਦਾ ਜਿਹੜਾ ਹੈਗਾ ਕੋ ਰਿਲੇਸ਼ਨਸ਼ਿਪ ਵਿਦ ਜਿਹੜੀ ਹੈ ਇਨਕਮ ਬਵੰਜਾ ਚੁਰੰਜਾ ਪਰਸੈਂਟ ਤੇ ਚਲੇ ਜਾਵੇ ਤੇ ਪੰਜਾਬ ਸਰਕਾਰ ਵਿੱਚ ਫਾਈਨੈਂਸ਼ੀਅਲ ਐਮਰਜੈਂਸੀ ਲੱਗ ਜਾਊਗੀ।